ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ ਤੇ ਸਵੇਰ ਦਾ ਟਾਈਮ ਆ, ਟਾਈਮ ਹੈਗਾ ਸਾਢੇ ਕੁ ਅੱਠ ਦਾ ਇੱਥੇ। ਤੇ ਆਪਾਂ ਪਹਿਲਾਂ ਅਰਸ਼ਨੂਰ ਨੂੰ ਤਿਆਰ ਕਰਕੇ ਸਕੂਲ ਭੇਜ ਦਿੱਤਾ ਹੈਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਆ ਗਏ ਸੀ ਇੱਧਰ, ਕਿਉਂਕਿ ਅੱਜ ਥੋੜ੍ਹਾ ਜਿਹਾ ਮੈਂ ਇੱਧਰ ਜਲਦੀ ਆ ਗਈ, ਕਿਉਂਕਿ ਅੱਜ ਮੈਂ ਸਵੇਰ ਦੇ ਟਾਈਮ 'ਤੇ ਕੋਈ ਸਬਜ਼ੀ ਵਗੈਰਾ ਨਹੀਂ ਬਣਾਉਣੀ ਸੀਗੀ ਤੇ ਨਾ ਹੀ ਅਰਸ਼ਨੂਰ ਵਾਸਤੇ ਮੈਂ ਰੋਟੀ ਬਣਾਉਣੀ ਸੀ, ਕਿਉਂਕਿ ਉਹਨੇ ਅੱਜ ਲੈ ਕੇ ਜਾਣੀ ਸੀ ਮੈਗੀ। ਤੇ ਮੈਗੀ ਫਿਰ ਜਿਹੜੀਆਂ ਜਿਵੇਂ ਆਪਾਂ ਸੇਵੀਆਂ ਵਟਾਈਆਂ ਜਿਹੜੀਆਂ, ਤੇ ਬਸ ਉਹਨਾਂ ਤੋਂ ਹੀ ਆਪਾਂ ਉਹਨੂੰ ਮੈਗੀ ਬਣਾ ਦਿੰਦੇ ਹਾਂ ਤੇ ਉਹਨੂੰ ਫਿਰ ਆਪਾਂ ਉਹ ਬਣਾਤੀਆਂ। ਤੇ ਫਿਰ ਮੈਂ ਕਿਹਾ ਵੀ ਚੱਲ ਮੈਂ ਪਹਿਲਾਂ ਇੱਧਰੋਂ ਮੱਝਾਂ ਵੱਲੋਂ ਕੰਮ ਜਿਹੜਾ ਖਤਮ ਕਰਿਆ ਵਾ ਤੇ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਸਬ ਸਬਜ਼ੀ ਵਗੈਰਾ ਬਣਾ ਲਾਂਗੇ। ਫਿਲਹਾਲ ਰੋਟੀ ਤਾਂ ਨਹੀਂ ਹਜੇ ਬਣਾਉਂਦੇ ਹੈਗੇ, ਵੀ ਰੋਟੀ ਤਾਂ ਥੋੜ੍ਹਾ ਜਿਹਾ ਲੇਟ ਬਣਾਵਾਂਗੇ। ਤੇ ਪਹਿਲਾਂ ਮੈਂ ਮੱਝਾਂ ਨੂੰ ਨਵਾ ਕੇ ਉਸ ਤੋਂ ਬਾਅਦ ਫਿਰ ਮੈਂ ਉੱਧਰ ਝਾੜੂ ਪੋਚਾ ਵਗੈਰਾ ਲਗਾ ਕੇ ਤੇ ਸੋਰੀ ਮੱਝਾਂ ਨੂੰ ਨਵਾ ਕੇ ਸਬਜ਼ੀ ਬਣਾਉਂਗੀ ਤੇ ਉਸ ਤੋਂ ਬਾਅਦ ਫਿਰ ਝਾੜੂ ਪੋਚਾ ਲਗਾ ਕੇ ਤੇ ਫਿਰ ਆਪਾਂ ਰੋਟੀ ਰੋਟੀ ਬਣਾਵਾਂਗੇ ਬਾਅਦ ਵਿੱਚ। ਤੇ ਇੱਥੇ ਮੈਂ ਕਿਹਾ ਵੀ ਚੱਲ ਮੈਂ ਉਨੀ ਦੇਰ ਮੱਝਾਂ ਨੂੰ ਨਵਾ ਪਿਆ ਕੇ ਬੰਨ੍ਹ ਦਿਆਂ, ਕਿਉਂਕਿ ਜੇ ਇੱਧਰੋਂ ਕੰਮ ਨਿਬੜਿਆ ਹੋਵੇ ਨਾ ਤੇ ਫਿਰ ਬੇਫਿਕਰੀ ਨਾਲ ਉੱਧਰੋਂ ਕੰਮ ਸਾਰੇ ਜਿਹੜੇ ਆਪਾਂ ਆਪਦਾ ਕਰੀ ਜਾਂਦੇ ਹਾਂ। ਪਰ ਜੇ ਇੱਧਰੋਂ ਫਿਰ ਲੇਟ ਆਹ ਸੋਰੀ ਆਪਾਂ ਜਿਹੜਾ ਕੰਮ ਆ ਵੀ ਇੱਧਰੋਂ ਰਹਿ ਜੇ ਤਾਂ ਫਿਰ ਟੈਨਸ਼ਨ ਜਿਹੀ ਹੋ ਜਾਂਦੀ, ਕਿਉਂਕਿ ਲਾਈਟ ਲੂਟ ਦਾ ਨਹੀਂ ਪਤਾ ਹੈਗਾ, ਕਿਉਂਕਿ ਹੁਣ ਦੋ ਕੁ ਦਿਨ ਹੋ ਗਏ ਫਿਰ ਥੋੜ੍ਹਾ ਜਿਹਾ ਗਰਮੀ ਜ਼ਿਆਦਾ ਪੈਣ ਕਰਕੇ ਤੇ ਹਾਂਜੀ ਤੇ ਫਿਰ ਬਾਕੀ ਵੀ ਗਰਮੀ ਜ਼ਿਆਦਾ ਪਈ ਕਰਕੇ ਤੇ ਉਹਦੇ ਨਾਲ ਨਾ ਲਾਈ ਦੂਜਾ ਲਾਈਟ ਵੀ ਬੰਦ ਹੋ ਜਾਂਦੀ ਹੈ, ਦੋ ਤਿੰਨ ਦਿਨ ਹੋ ਗਏ, ਪਤਾ ਨਹੀਂ ਕਿਉਂ ਵੀ ਲਾਈਟ ਦੇ ਕਾਫੀ ਕੱਟ ਜਿਹੇ ਲੱਗ ਜਾਂਦੇ ਆ। ਹੁਣ ਦੋ ਦੋ ਡੇਢ ਡੇਢ ਘੰਟੇ ਦਾ ਕੱਟ ਲਾਉਂਦੇ ਆ। ਪਤਾ ਨਹੀਂ ਖਰਾਬ ਖਰੂਬ ਸੀਗੀ ਸਾਡੇ ਤੇ, ਪਤਾ ਨਹੀਂ ਬਈ ਵੈਸੇ ਪਿੱਛੋਂ ਹੀ ਬੰਦ ਕਰਤੀ, ਕੀ ਚੱਕਰ ਸੀਗਾ। ਕੱਲ੍ਹ ਵੀ ਬੰਦ ਰਹੀ ਕਾਫੀ ਟਾਈਮ ਅਤੇ ਪਰਸੋਂ ਵੀ, ਅਤੇ ਅੱਜ ਫਿਰ ਮੈਂ ਕਿਹਾ ਵੀ ਚੱਲ ਪਤਾ ਨਹੀਂ ਇਹਨਾਂ ਦਾ ਕੋਈ ਫਿਰ ਨਾ ਬੰਦ ਹੋ ਜੇ, ਤਾਂ ਹੀ ਫਿਰ ਮੈਂ ਪਹਿਲਾਂ ਇੱਧਰ ਹੀ ਆ ਗਈ। ਮੈਂ ਕਿਹਾ ਚੱਲ ਆਪਾਂ ਪਹਿਲਾਂ ਇੱਧਰੋਂ ਬੇਫਿਕਰੇ ਹੋਈਏ, ਕਿਉਂਕਿ ਇਹਨਾਂ ਨੂੰ ਨਵਾ ਪਿਆ ਕੇ ਬੰਨੀਆਂ ਹੁਣ, ਫਿਰ ਬਾਕੀ ਦੂਜੇ ਤਾਂ ਕੰਮ ਜਿਹੜੇ ਚੱਲਦੇ ਰਹਿੰਦੇ ਆ ਨਿੱਕੇ ਮੋਟੇ, ਉਹ ਤਾਂ ਗਿਣਤੀ 'ਚ ਹੀ ਨਹੀਂ ਆਉਂਦੇ ਹੈਗੇ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਆਪਾਂ ਪਹਿਲਾਂ ਇੱਧਰੋਂ ਕੰਮ ਕਰ ਲਈਏ। ਅਤੇ ਚਲੋ ਜੀ, ਹੁਣ ਮੈਂ ਇੱਥੇ ਪਹਿਲਾਂ ਇਹਨਾਂ ਨੂੰ ਨਵਾ ਪਿਆ ਲਾਂ ਅਤੇ ਫਿਰ ਕਰਦੇ ਹਾਂ ਆਪਾਂ ਅਗਲੇ ਕੰਮ।
ਹਾਂਜੀ, ਲਓ ਜੀ, ਹੁਣ ਮੈਂ ਉੱਧਰੋਂ ਜਿਹੜਾ ਆਪਣਾ ਮੱਝਾਂ ਵੱਲੋਂ ਕੰਮ ਜਿਹੜਾ ਖਤਮ ਕਰਿਆ ਹੀ ਸੀ ਕਿ ਉੱਧਰੋਂ ਆਪਣਾ ਜਿਹੜਾ ਕੰਮ ਸਾਰਾ ਨਿਬੜ ਚੁੱਕਿਆ ਅਤੇ ਹੁਣ ਮੈਂ ਲੱਗ ਗਈ ਸੀ ਇੱਥੇ ਸਬਜ਼ੀ ਬਣਾਉਣ। ਅਤੇ ਸਬਜ਼ੀ ਜਿਹੜੀ ਆਪਾਂ ਬਣਾਵਾਂਗੇ ਆਲੂ ਪਕੌੜਿਆਂ ਦੀ, ਅਤੇ ਜਿਹੜੇ ਪਕੌੜੇ ਆ ਉਹ ਵੀ ਆਪਾਂ ਘਰੇ ਬਣਾਵਾਂਗੇ, ਆਪਾਂ ਬਾਜ਼ਾਰ ਤੋਂ ਨਹੀਂ ਲੈ ਕੇ ਆਉਂਦੇ, ਇਕੱਲਾ ਬੇਸਣ ਹੀ ਮੰਗਵਾਉਂਦੇ ਹੁੰਦੇ ਹਾਂ ਅਤੇ ਪਕੌੜੇ ਆਪਾਂ ਘਰੇ ਬਣਾ ਲੈਂਦੇ ਹਾਂ, ਬੜੀਆਂ ਵੀ ਅਤੇ ਪਕੌੜੇ ਵੀ। ਅਤੇ ਪਕੌੜੇ ਆਪਾਂ ਬਣਾ ਲੈਂਦੇ ਹਾਂ ਹੁਣ ਇੱਥੇ। ਅਤੇ ਇੱਥੇ ਮੈਂ ਥੋੜ੍ਹਾ ਜਿਹਾ ਲੈ ਲਿਆ ਸੀ ਬੇਸਣ, ਅਤੇ ਬੇਸਣ ਮੈਂ ਪਰਾਤ ਦੇ ਵਿੱਚ ਹੀ ਛਾਣ ਲਿਆ ਸੀਗਾ, ਕਿਉਂਕਿ ਮੈਨੂੰ ਐਂ ਸੀ, ਮੈਂ ਕਿਹਾ ਬਾਅਦ 'ਚ ਇਹਦੇ ਵਿੱਚ ਹੀ ਆਪਾਂ ਆਟਾ ਗੁੰਨਣਾ ਅਤੇ ਹੋਰ ਭਾਂਡਾ ਕਾਹਤੋਂ ਲਬੇੜਨਾ ਹੈ, ਅਤੇ ਪਰਾਤ ਦੇ ਵਿੱਚ ਹੀ ਆਪਾਂ ਨੂੰ ਨਾਲੇ ਬਣਾਉਣੇ ਸੌਖੇ ਆ ਖੁੱਲ੍ਹੇ ਭਾਂਡੇ ਦੇ ਵਿੱਚ। ਅਤੇ ਬੇਸਣ ਮੈਂ ਛਾਣ ਲਿਆ ਸੀਗਾ ਅਤੇ ਉਹਦੇ ਵਿੱਚ ਆਪਾਂ ਪਾ ਲਿਆ ਹੈਗਾ ਨਮਕ, ਮਿਰਚ ਅਤੇ ਥੋੜ੍ਹਾ ਜਿਹਾ ਪਾ ਲਿਆ ਸੀਗਾ ਜੀਰਾ ਭੁੰਨਿਆ ਹੋਇਆ, ਜੀਰਾ ਪਾਊਡਰ ਜਾਣੀ ਕਿ ਭੁੰਨ ਕੇ ਅਤੇ ਉਹਨੂੰ ਪੀਸ ਕੇ ਰੱਖਿਆ ਹੋਇਆ ਸੀਗਾ ਉਹ ਵਾਲਾ। ਅਤੇ ਬਸ ਥੋੜ੍ਹਾ ਜਿਹਾ ਆਪਾਂ ਪਾ ਲਿਆ ਸਰ੍ਹੋਂ ਦਾ ਤੇਲ, ਤਾਂ ਕਿ ਇਹ ਜਿਹੜੇ ਸੋਫਟ ਬਣਨ, ਜ਼ਿਆਦਾ ਕਰੜੇ ਜਿਹੇ ਨਾ ਰਹਿਣ। ਅਤੇ ਬਸ ਹੁਣ ਆਪਾਂ ਬਣਾ ਲੈਂਦੇ ਹਾਂ ਪਕੌੜੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਤੇਲ ਦੇ ਵਿੱਚ ਆਪਾਂ ਤਲ ਲਾਂਗੇ ਅਤੇ ਥੋੜ੍ਹਾ ਜਿਹਾ ਤੇਲ ਲੈ ਕੇ ਉਹਦੇ 'ਚ ਤਲ ਲਾਂਗੇ ਅਤੇ ਬਾਅਦ ਵਿੱਚ ਉਸੇ ਵਿੱਚ ਹੀ ਆਪਾਂ ਤੜਕਾ ਲਾ ਦਾਂਗੇ। ਅਤੇ ਘਰੇ ਜਿਹੜੇ ਆਪਾਂ ਇਹਨਾਂ ਨੂੰ ਬਣਾਉਣੇ ਆ ਅਤੇ ਬਹੁਤ ਇਹ ਇਹਨਾਂ ਦਾ ਜਿਹੜਾ ਸਵਾਦ ਆ ਉਹ ਵਧੀਆ, ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਜਿਹੜਾ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ ਅਤੇ ਪਤਾ ਨਹੀਂ ਕਿਉਂ ਉਹਨਾਂ ਦਾ ਟੇਸਟ ਇੰਨਾ ਵਧੀਆ ਨਹੀਂ ਹੁੰਦਾ ਗਾ, ਇਹ ਜ਼ਿਆਦਾ ਵਧੀਆ ਬਣਦੇ ਆ। ਜਿਸ ਤਰ੍ਹਾਂ ਕਈ ਵਾਰੀ ਜਿਵੇਂ ਨਮਕੀਨ ਹੈ ਨਾ ਪਕੌੜੀਆਂ, ਮੈਂ ਉਹ ਵੀ ਘਰੇ ਬਣਾ ਲੈਂਦੀ ਹੁੰਦੀ ਹਾਂ, ਵੀ ਉਹ ਵੀ ਕਦੇ ਬਾਜ਼ਾਰ 'ਚੋਂ ਨਹੀਂ ਲੈ ਕੇ ਆਉਂਦੀਆਂ, ਜਿਵੇਂ ਥੋੜ੍ਹੀਆਂ ਜਿਹੀਆਂ ਬਰੀਕ ਬਣਾ ਲਓ ਤਾਂ ਜਿਵੇਂ ਦਹੀਂ ਦੇ ਵਿੱਚ ਪਾਉਣ ਵਾਸਤੇ। ਅਤੇ ਲਓ ਜੀ, ਹੁਣ ਪਹਿਲਾਂ ਮੈਂ ਬਣਾ ਲਾਂ ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਆਪਣਾ ਤੇਲ ਦੇ ਵਿੱਚ ਪਕਾ ਲੈਂਦੇ ਹਾਂ, ਜਾਣੀ ਕਿ ਫਰਾਈ ਕਰ ਲੈਂਦੇ ਹਾਂ, ਤੇਲ ਦੇ ਵਿੱਚ ਤਲ ਲੈਂਦੇ ਹਾਂ, ਭੁੰਨ ਲੈਂਦੇ ਹਾਂ ਇਹਨਾਂ ਨੂੰ। ਹਾਂਜੀ, ਅਤੇ ਲਓ ਜੀ, ਮੈਂ ਇੱਥੇ ਕੜਾਹੀ ਦੇ ਵਿੱਚ ਜਿਹੜਾ ਤੇਲ ਉਹ ਪਾ ਲਿਆ ਸੀਗਾ। ਤੇਲ ਆਪਾਂ ਬਹੁਤਾ ਜ਼ਿਆਦਾ ਨਹੀਂ ਪਾਇਆ, ਥੋੜ੍ਹਾ ਹੀ ਪਾਇਆ ਬਸ, ਵੀ ਥੋੜ੍ਹੇ ਦੇ ਵਿੱਚ ਆਪਾਂ ਦੋ ਵਾਰੀ ਕਰਕੇ ਇਹਨਾਂ ਨੂੰ ਭੁੰਨ ਲੈਂਦੇ ਹਾਂ।
ਹਾਂਜੀ, ਲੋ ਇੱਥੇ ਤੇਲ ਜਿਹੜਾ ਏ ਉਹ ਗਰਮ ਹੋ ਚੁੱਕਿਆ ਤੇ ਆਪਾਂ ਹੁਣ ਪਾ ਦਿੰਦੇ ਵਿੱਚ ਪਕੌੜੇ। ਤੇ ਇਹ ਮੈਂ ਐਵੇਂ ਪਾ ਦਿੰਦੀ ਹੁੰਦੀ ਇਕੱਠੇ ਕੇਰਾਂ, ਤਾਂ ਜਿਵੇਂ ਆਪਾਂ ਪਾਉਂਦੇ ਹਾਂ ਲੱਗਦਾ ਨਾ ਜਿਵੇਂ ਜੁੜ ਜੇ ਗਏ ਇਹ, ਪਰ ਜਦੋਂ ਤੇਲ ਦੇ ਵਿੱਚ ਪਾਉਂਦੇ ਹਾਂ ਤੇ ਉਦੋਂ ਬਾਅਦ 'ਚ ਇਹ ਵਧੀਆ ਨਿਖੜ ਜਾਂਦੇ ਆਪਣੇ ਆਪ ਹੀ ਤੇਲ ਦੇ ਵਿੱਚ ਜਾ ਕੇ। ਤੇ ਇਹਨਾਂ 'ਤੇ ਬਹੁਤਾ ਟਾਈਮ ਵੀ ਨਹੀਂ ਲੱਗਦਾ, ਬਸ ਪੰਜ ਸੱਤ ਮਿੰਟ ਹੀ ਲੱਗਦੇ ਨੇ ਸਾਰੇ। ਤੇ ਗੈਸ ਦਾ ਆਪਾਂ ਜਿਹੜਾ ਸੇਕ ਸੀਗਾ ਉਹ ਥੋੜ੍ਹਾ ਜਿਹਾ ਘੱਟ ਰੱਖਿਆ ਤਾਂ ਜੋ ਇਹਨਾਂ ਦਾ ਜਿਹੜਾ ਟੇਸਟ ਵਧੀਆ ਆਵੇ, ਕਿਉਂਕਿ ਜੇ ਆਪਾਂ ਜ਼ਿਆਦਾ ਸੇਕ ਦੇ ਉੱਤੇ ਪਕਾਵਾਂਗੇ ਫਿਰ ਉੱਪਰੋਂ ਇਹ ਜਲ ਜੇ ਜਾਣਗੇ, ਅੰਦਰੋਂ ਚੰਗੀ ਤਰ੍ਹਾਂ ਪੱਕਣੇ ਨਹੀਂ ਹੈਗੇ। ਲਓ ਜੀ, ਬਹੁਤ ਵਧੀਆ ਜਿਹੜੇ ਪਕੌੜੇ ਦੇਖੋ ਬਣ ਕੇ ਤਿਆਰ ਹੋਏ ਆ। ਤੇ ਇਸੇ ਤਰ੍ਹਾਂ ਆਪਾਂ ਵੜੀਆਂ ਵੀ ਜਿਹੜੀਆਂ ਹਨਾ ਉਹ ਵੀ ਘਰੇ ਬਣਾ ਲੈਂਦੇ ਹੁੰਦੇ ਆ, ਆਪਾਂ ਉਹ ਵੀ ਰੈਸਪੀ ਦੇਵਾਂਗੇ ਤੁਹਾਨੂੰ। ਤੇ ਲਓ ਜੀ, ਜਿਹੜੇ ਪੱਕ ਗਏ ਸੀਗੇ ਤੇ ਤਕਰੀਬਨ, ਤੇ ਬਸ ਹੁਣ ਆਪਾਂ ਇਸੇ ਤੇਲ ਦੇ ਵਿੱਚ ਸਭ ਤੋਂ ਪਹਿਲਾਂ ਪਾ ਲਾਂਗੇ ਜੀਰਾ, ਉਸ ਤੋਂ ਬਾਅਦ ਪਾ ਲਾਂਗੇ ਪਿਆਜ਼ ਤੇ ਟਮਾਟਰ। ਅੱਜ ਹੈ ਨਹੀਂ ਸੀ ਘਰੇ ਕਿਉਂਕਿ ਅੱਜ ਸ਼ਨੀਵਾਰ ਆ ਤੇ ਕੱਲ੍ਹ ਨੂੰ ਐਤਵਾਰ ਆ ਤੇ ਸਬਜ਼ੀ ਵਾਲਾ ਕੱਲ੍ਹ ਨੂੰ ਵੀ ਨਹੀਂ ਕੋਈ ਆਉਣਾ, ਤੇ ਇਸ ਕਰਕੇ ਕੋਈ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਵੀ ਜੇ ਟਮਾਟਰ ਹੋਵੇ ਤਾਂ ਹੀ, ਜੇ ਨਾ ਵੀ ਹੋਵੇ ਤਾਂ ਆਪਾਂ ਫਿਰ ਨਹੀਂ ਵੀ ਪਾਉਂਦੇ। ਇਸੇ ਤਰ੍ਹਾਂ ਹੀ ਸਬਜ਼ੀ ਜਿਹੜੀ ਆ ਬਹੁਤ ਵਧੀਆ ਬਣ ਜਾਣੀ ਆ। ਤੇ ਆਪਾਂ ਇਹਦੇ ਵਿੱਚ ਹੁਣ ਆਪਾਂ ਜਿਹੜਾ ਮਸਾਲਾ ਹੈਗਾ ਉਹ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਬਾਕੀ ਪਿਆਜ਼ ਦੇ ਵਿੱਚ ਨਾ ਥੋੜ੍ਹਾ ਜਿਹਾ ਜਿਵੇਂ ਆਪਾਂ ਜਦੋਂ ਪਿਆਜ਼ ਪਾਤਾ ਤੇਲ ਗਰਮ ਹੋਣ ਤੋਂ ਬਾਅਦ, ਤੇ ਉਸ ਦੇ ਨਾਲ ਹੀ ਜਿਹੜੀ ਆਪਾਂ ਲਾਲ ਮਿਰਚ ਪਾਉਣੀ ਆ ਉਹਦੇ ਨਾਲ ਹੀ ਪਾ ਦਈਏ ਨਾ, ਤੇ ਹਲਦੀ ਬਾਅਦ ਵਿੱਚ ਪਾਈਏ, ਲਾਲ ਮਿਰਚ ਪਹਿਲਾਂ ਪਾ ਲਈਏ ਦੋ ਕੁ ਮਿੰਟ, ਤਾਂ ਫਿਰ ਇਹਦੇ ਨਾਲ ਜਿਹੜਾ ਕਲਰ ਆ ਸਬਜ਼ੀ ਦਾ ਉਹ ਬਹੁਤ ਸੋਹਣਾ ਆਉਂਦਾ ਹੈ। ਦੇਗੀ ਮਿਰਚ ਪਾਉਣ ਦੀ ਵੀ ਨਹੀਂ ਜ਼ਰੂਰਤ, ਵੀ ਕਈ ਕਲਰ ਵਾਸਤੇ ਜਿਵੇਂ ਦੂਸਰੀ ਦੇਗੀ ਮਿਰਚ ਪਾਉਂਦੇ ਨੇ, ਫਿਰ ਉਹ ਪਾਉਣ ਦੀ ਵੀ ਨਹੀਂ ਲੋੜ ਹੁੰਦੀ ਗੀ। ਇਸੇ ਮਿਰਚ ਨਾਲ ਹੀ ਜਿਹੜਾ ਇਹਦਾ ਕਲਰ ਆ ਬਹੁਤ ਸੋਹਣਾ ਆ ਜਾਂਦਾ। ਤੇ ਹੁਣ ਆਪਾਂ ਇੱਥੇ ਜਿਹੜਾ ਤੜਕਾ ਸੀਗਾ ਉਹ ਚੰਗੀ ਤਰ੍ਹਾਂ ਆਪਣਾ ਮਸਾਲਾ ਜਿਹੜਾ ਪੱਕ ਚੁੱਕਿਆ ਸੀਗਾ। ਤੇ ਹੁਣ ਆਪਾਂ ਜਿਹੜੇ ਆਲੂ ਸੀਗੇ ਕੱਟੇ ਹੋਏ ਦੋ, ਵੈਸੇ ਕਈ ਇਹਦੇ ਵਿੱਚ ਪਾ ਲੈਂਦੇ ਹੈਗੇ ਪਿਆਜ਼ ਨੂੰ ਵੀ ਮੋਟਾ ਮੋਟੇ ਕੱਟ ਕੇ ਹਨਾ, ਜਿਵੇਂ ਪਕੌੜਿਆਂ 'ਚ ਪਾਉਂਦੇ ਆ, ਪਰ ਮੈਂ ਤਾਂ ਆਲੂ ਹੀ ਪਾਉਂਦੀ ਹੁੰਦੀ ਹਾਂ, ਪਿਆਜ਼ ਨਹੀਂ ਪਾਉਂਦੀ ਗੀ। ਤੇ ਆਪਾਂ ਹੁਣ ਆਲੂ ਪਾਤੇ ਆ ਤੇ ਇਹਦੇ 'ਚ ਪਾ ਦਿੰਦੇ ਆਪਾਂ ਲੋੜ ਅਨੁਸਾਰ ਪਾਣੀ, ਜਾਣੀ ਕਿ ਜਿੰਨੀ ਕੁ ਤਰੀ ਰੱਖਣੀ।
ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਆਪਾਂ ਜਿਹੜੇ ਕੰਮ ਧੰਦੇ ਸੀ ਸਵੇਰ ਦੇ ਟਾਈਮ ਦੇ ਆਪਣੇ ਜਿਹੜੇ ਉਹ ਖਤਮ ਹੋ ਚੁੱਕੇ ਆ। ਤੇ ਹੁਣ ਆਪਾਂ ਇਕੱਲੇ ਰਹਿ ਗਏ ਆਪਣੇ ਬਰਤਨ ਭਾਂਡੇ ਸਾਫ਼ ਕਰਨ ਵਾਲੇ, ਰੋਟੀ ਵਾਲੇ, ਤੇ ਬਸ ਹੁਣ ਆਪਾਂ ਜਿਹੜੇ ਭਾਂਡੇ ਸਾਫ਼ ਕਰਦੇ ਹਾਂ ਤੇ ਬਾਕੀ ਜਿਹੜੇ ਕੰਮ ਧੰਦੇ ਸਾਰੇ ਖਤਮ ਹੋ ਗਏ। ਬਸ ਇਕੱਲਾ ਆਪਾਂ ਭਾਂਡੇ ਸਾਫ਼ ਕਰਕੇ ਤੇ ਰਸੋਈ ਦੀ ਜਿਹੜੀ ਸਲੈਬ ਆ ਉਹ ਸਾਫ਼ ਕਰਨੀ ਆ, ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਇੰਨਾ ਕੁ ਕੰਮ ਕਰਕੇ ਉਸ ਤੋਂ ਬਾਅਦ। ਬਾਕੀ ਅੱਜ ਥੋੜ੍ਹਾ ਜਿਹਾ ਖਲਾਰਾ ਜਿਹਾ ਜ਼ਿਆਦਾ ਸੀਗਾ ਸਵੇਰ ਦੇ ਟਾਈਮ 'ਤੇ, ਕਿਉਂਕਿ ਬਾਹਰੋਂ ਮੈਂ ਤੁਹਾਨੂੰ ਦਿਖਾਉਣੀ ਆ, ਸੌਰੀ ਸ਼ਾਮ ਦੇ ਟਾਈਮ 'ਤੇ ਦਿਖਾਉਂਗੀ, ਕਿਉਂਕਿ ਉੱਥੇ ਢਾਹ ਰਹੇ ਨੇ ਕੰਧੋਲੀ, ਜਿਹੜਾ ਆਪਣਾ ਚੌਂਤਰਾ ਸੀਗਾ ਹੈ ਨਾ, ਉੱਥੋਂ ਸਾਰਾ ਉਹ ਢਾਵਾ ਢਵਾਈ ਜਿਹੜੀ ਹੋਈ ਜਾਂਦੀ ਹੈ, ਕਿਉਂਕਿ ਆਪਾਂ ਦੁਬਾਰਾ ਬਣਾਉਣੇ ਆ ਤੇ ਥੋੜ੍ਹਾ ਬਹੁਤਾ ਕੰਮ ਕਰਦੇ ਹਾਂ, ਕਿਉਂਕਿ ਗਾਂਹ ਦੀਵਾਲੀ ਆ ਰਹੀ ਆ। ਤੇ ਬਾਕੀ ਵੈਸੇ ਦੀਵਾਲੀ ਆਪਾਂ ਇਸ ਵਾਰੀ ਮਨਾਉਣੀ ਤਾਂ ਹੈ ਨਹੀਂ ਆਪਣੀ, ਤਾਂ ਵੈਸੇ ਕਾਹਦੀ ਦੀਵਾਲੀ, ਪਰ ਫਿਰ ਸਾਫ਼ ਸਫਾਈ ਤਾਂ ਆਪਾਂ ਕਰਨੀ ਬਣਦੀ ਹੀ ਹੈ ਹਨਾ। ਬਾਕੀ ਚਲੋ ਖੁਸ਼ੀਆਂ ਤਾਂ ਹੁਣ ਦਿਨ ਤਿਉਹਾਰਾਂ 'ਤੇ ਐਵੇਂ ਐਸੇ ਵੈਸੀਆਂ ਹੀ ਆਉਂਦੀਆਂ ਨੇ, ਕਿਉਂਕਿ ਪਤਾ ਨਹੀਂ ਕਿਉਂ ਹਰ ਇੱਕ ਤਿਉਹਾਰ 'ਤੇ ਤਿਉਹਾਰ ਕੋਈ ਵੀ ਆਉਂਦਾ, ਦੀਵਾਲੀ, ਲੋਹੜੀ, ਕੁਛ ਵੀ ਹੈ ਨਾ, ਉਨੀ ਖੁਸ਼ੀ ਨਹੀਂ ਹੁੰਦੀ ਜਿੰਨੀ ਪਹਿਲਾਂ ਹੁੰਦੀ ਸੀਗੀ।
ਹਾਂਜੀ ਲਓ ਜੀ, ਉਸ ਤੋਂ ਬਾਅਦ ਇਹ ਹੁਣ ਹੋ ਗਿਆ ਜੀ ਦੁਪਹਿਰ ਦਾ ਟਾਈਮ ਤੇ ਤਿੰਨ ਵੱਜ ਗਏ, ਆਪਾਂ ਚਾਹ ਪਾਣੀ ਪੀ ਲਿਆ ਤੇ ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਇਹਨਾਂ ਨੂੰ ਪੱਠੇ ਪਾਉਣ। ਆਪਾਂ ਜਿਹੜੀ ਦਵਾਈ ਵਗੈਰਾ ਜੋ ਵੀ ਜਿਵੇਂ ਪਾਊਡਰ ਵਗੈਰਾ ਪਹਿਲਾਂ ਪਾਉਂਦੇ ਹੁੰਦੇ ਆ, ਉਹ ਆਪਾਂ ਉਹਨਾਂ ਨੂੰ ਖਵਾ ਚੁੱਕੇ ਹਾਂ। ਤੇ ਹੁਣ ਆਪਾਂ ਇੱਥੇ ਹਰੇ ਲਾ ਦਈਏ। ਸੰਨੀ ਵਗੈਰਾ ਪਹਿਲਾਂ ਹੋ ਚੁੱਕੀ ਆ, ਜਾਣੀ ਕਿ ਤੂੜੀ ਵਗੈਰਾ ਪਹਿਲਾਂ ਪਾਤੀ ਸੀਗੀ ਤੇ ਉਹਦੇ ਉੱਪਰ ਜਿਹੜੀ ਖਲ ਸਿੱਟਣੀ ਸੀ ਉਹ ਵੀ ਪਾਤੀ ਸੀ। ਆਪਾਂ ਜਿਵੇਂ ਸਰ੍ਹੋਂ ਦੀ ਖਲ ਭਿਉਂ ਕੇ ਸੰਨੀ ਨਹੀਂ ਕਰਦੇ ਹੈਗੇ ਸਾਰਿਆਂ ਪਸ਼ੂਆਂ ਨੂੰ, ਕਿਉਂਕਿ ਸਾਰੀਆਂ ਮੱਝਾਂ ਜਿਵੇਂ ਸੰਨੀ ਕੀਤੀ ਹੋਈ ਉਹ ਨਹੀਂ ਖਾਂਦੀਆਂ ਉਵੇਂ, ਕਿਉਂਕਿ ਹਰੇ ਹੁੰਦੇ ਆ, ਤੇ ਫਿਰ ਤਾਂ ਕਰਕੇ ਬਸ ਐਵੇਂ ਪਾ ਦਿੰਦੇ ਹੈਗੇ ਆ। ਤੇ ਜਿੰਨ ਜਿਹੜੀਆਂ ਦੁੱਧ ਵਾਲੀਆਂ ਜਿਨ੍ਹਾਂ ਨੂੰ ਪਾਉਣੀ ਅਲੱਗ ਤੋਂ, ਜਿਹੜੀਆਂ ਖਾ ਲੈਂਦੀਆਂ, ਬਸ ਉਹਨਾਂ ਦੋਵਾਂ ਮੱਝਾਂ ਨੂੰ ਪਾ ਦਿਆਂਗੇ ਆਪਾਂ। ਦੂਜਿਆਂ ਨੂੰ ਜਿਵੇਂ ਫੀਡ ਪਾਉਂਦੇ ਆ ਤਾਂ ਸੁੱਕੀ ਖਲ ਜਿਹੜੀ ਸਰ੍ਹੋਂ ਦੀ ਪਾ ਲੈਂਦੇ ਹਾਂ, ਕਿਉਂਕਿ ਉਹ ਸੁੱਕੀ ਖਲ ਜਿਹੜੀ ਸਰ੍ਹੋਂ ਦੀ ਖਾ ਲੈਂਦੀਆਂ ਝੋਟੀਆਂ। ਤੇ ਜਿਵੇਂ ਆਪਾਂ ਸੰਨੀ ਕਰਦੇ ਆ ਹੈ ਨਾ ਖਲ ਭਿਉਂ ਕੇ, ਤੇ ਉਵੇਂ ਨਹੀਂ ਖਾਂਦੀਆਂ, ਪਤਾ ਨਹੀਂ ਕਿਉਂ। ਤੇ ਇੱਥੇ ਮੈਂ ਜ਼ਿਆਦਾ ਗੇੜੇ ਲਾਉਣ ਦੀ ਬਜਾਏ ਮੈਂ ਕਿਹਾ ਵੀ ਚੱਲ ਮੈਂ ਪੱਲੀ ਦੇ ਵਿੱਚ ਹੀ ਹਰੇ ਜਿਹੜੇ ਲੈ ਜਾਂਦੀ ਹਾਂ, ਵੀ ਮੈਨੂੰ ਬਾਹਲੇ ਗੇੜੇ ਨਾ ਲਾਉਣੇ ਪੈਣਗੇ। ਤੇ ਬਾਕੀ ਜੇ ਆਪਾਂ ਨੂੰ ਲੋੜ ਪਈ ਤਾਂ ਫਿਰ ਆਪਾਂ ਹੋਰ ਲੈ ਜਾਂਗੇ ਹਰੇ। ਫਿਰ ਆਪਾਂ ਹਰੇ ਲੈ ਕੇ ਤੇ ਆਪਾਂ ਰਲਾ ਦਿੰਦੇ ਹਾਂ ਜੀ। ਤੇ ਹੁਣ ਮੈਂ ਲੱਗ ਗਈ ਸੀ ਇੱਥੇ ਹਰੇ ਰਲਾਉਣ। ਪਹਿਲਾਂ ਮੈਂ ਇਹਨਾਂ ਨੂੰ ਰਲਾ ਦੂੰਗੀ ਇਕੱਲੀ ਤੂੜੀ ਦੇ ਵਿੱਚ, ਉਸ ਤੋਂ ਬਾਅਦ ਫਿਰ ਆਪਾਂ ਦੂਜੀਆਂ ਮੱਝਾਂ ਦੇ ਇੱਧਰਲੀ ਸਾਈਡ ਸੰਨੀ ਕਰ ਦਾਂਗੇ, ਜਾਣੀ ਕਿ ਵਿੱਚ ਹੀ ਆਪਾਂ ਇਸੇ ਤਰ੍ਹਾਂ ਹੀ ਹਰੇ ਵੀ ਨਾਲ ਹੀ ਰਲਾ ਦਾਂਗੇ ਤੇ ਨਾਲ ਹੀ ਆਪਾਂ ਜਿਵੇਂ ਖਲ ਜਿਹੜੀ ਭਿਉਂਤੀ ਸੀ ਥੋੜ੍ਹੀ ਤੇ ਉਹ ਪਾ ਦਿਆਂਗੇ, ਕਿਉਂਕਿ ਪਹਿਲਾਂ ਉਹ ਵੀ ਨਹੀਂ ਖਾਂਦੀਆਂ ਸੀਗੀਆਂ। ਉਹਨੂੰ ਵੀ ਉਹਨਾਂ ਨੂੰ ਵੀ ਜਿਵੇਂ ਵਿੱਚ ਥੋੜ੍ਹਾ ਜਿਹਾ ਜਿਵੇਂ ਕਣਕ ਦਾ ਦਾਣਾ ਜਾਂ ਥੋੜ੍ਹੀ ਜਿਹੀ ਜਿਵੇਂ ਫੀਡ ਵਿੱਚ ਪਾ ਦਿੰਦੇ ਹੈਗੇ ਆ। ਅਤੇ ਫੀਡ ਆਪਾਂ ਜਿਹੜੀ ਕਾਰਗਿਲ ਦੀ ਪਾਉਂਦੇ ਹਾਂ ਹੁਣ, ਕਿਉਂਕਿ ਪਹਿਲਾਂ ਆਪਾਂ ਜਿਹੜੀ ਆਪਦੀ ਬਣਵਾ ਕੇ ਫੀਡ ਪਾਉਂਦੇ ਸੀਗੇ, ਪਰ ਹੁਣ ਜਿਹੜੀਆਂ ਦੁੱਧ ਵਾਲੀਆਂ ਮੱਝਾਂ ਉਹਨਾਂ ਨੂੰ ਆਪਾਂ ਕਾਰਗਿਲ ਦੀ ਫੀਡ ਜਿਹੜੀ ਆ ਸ਼ੁਰੂ ਕਰਤੀ ਆ। ਅਤੇ ਮੱਝਾਂ ਵਾਲੀ ਜਿਹੜੀ ਕਾਰਗਿਲ ਦੀ ਫੀਡ ਆ ਉਹ ਵਾਲੀ ਸ਼ੁਰੂ ਕਰਤੀ ਆ ਅਤੇ ਉਹਦਾ ਵੀ ਰਿਜ਼ਲਟ ਜਿਹੜਾ ਬਹੁਤ ਵਧੀਆ ਹੈ ਅਤੇ ਬਹੁਤ ਵਧੀਆ ਰਿਜ਼ਲਟ ਰਿਹਾ ਉਹਦਾ, ਕਿਉਂਕਿ ਆਪਾਂ ਹੁਣ ਹੀ ਥੋੜ੍ਹੇ ਦਿਨ ਹੀ ਹੋਏ ਆ ਆਪਾਂ ਸ਼ੁਰੂ ਕੀਤੀ ਨੂੰ। ਅਤੇ ਜਿਹੜੀਆਂ ਬਾਕੀ ਇਹ ਜਿਹੜੀ ਝੋਟੀ ਸੂਣ ਵਾਲੀ ਇਹਦੀ ਫੀਡ ਤਾਂ ਚਲੋ ਬਣਵਾਈ ਆ, ਪਰ ਆਪਾਂ ਜਿਹੜੀ ਕਾਰਗਿਲ ਦੀ ਫੀਡ ਸ਼ੁਰੂ ਕੀਤੀ ਆ ਹੁਣ ਇਸ ਵਾਰੀ ਬਣਵਾ, ਹਾਂਜੀ ਆਪਾਂ ਇਸ ਵਾਰੀ ਫਿਰ ਬਣਵਾ ਕੇ ਨਹੀਂ ਲਿਆਂਦੀ ਫੀਡ ਉਹਨਾਂ ਮੱਝਾਂ ਦੀ। ਅਸੀਂ ਕਿਹਾ ਵੀ ਚੱਲ ਆਪਾਂ ਇੱਕ ਵਾਰੀ ਪਾ ਕੇ ਦੇਖਦੇ ਹਾਂ ਹੁਣੇ। ਪਰ ਵੈਸੇ ਸਾਨੂੰ ਹਫ਼ਤਾ ਕੁ ਹੋਇਆ ਪਾਈ ਜਾਂਦਿਆਂ ਨੂੰ, ਪਰ ਇਹਦਾ ਰਿਜ਼ਲਟ ਹਜੇ ਤਾਈਂ ਤਾਂ ਠੀਕ ਆ। ਅਤੇ ਬਾਕੀ ਜੇ ਠੀਕ ਰਿਹਾ ਫਿਰ ਆਪਾਂ ਇਹੀ ਪਾ ਦਾਂਗੇ, ਅਤੇ ਨਹੀਂ ਫਿਰ ਬਣਵਾ ਲਿਆਵਾਂਗੇ ਜਿਵੇਂ ਅੱਗੇ ਬਣਵਾ ਕੇ ਲਿਆਉਂਦੇ ਆਪਦਾ ਸਮਾਨ ਪਾ ਕੇ। ਸਾਨੂੰ ਐਂ ਸੀਗਾ ਵੀ ਚੱਲ ਇਹ ਪਾ ਕੇ ਦੇਖ ਲਈਏ ਅਤੇ ਫਿਰ ਉਸ ਤੋਂ ਬਾਅਦ ਜਿਵੇਂ ਇਹ ਸੂ ਪੈਣਗੀਆਂ ਤਾਂ ਫਿਰ ਇਕੱਠੀ ਬਣਵਾ ਲਿਆਵਾਂਗੇ। ਬਸ ਘਾਲੋਂ ਜਿਹੀ ਹੋ ਗਈ ਅਤੇ ਫਿਰ ਸਾਨੂੰ ਇਹ ਐਤਕੀ ਮੰਗਵਾਉਣੀ ਪੈ ਗਈ। ਅਤੇ ਲਓ ਜੀ, ਹੁਣ ਇਹਨਾਂ ਦੇ ਤਾਂ ਰਲ ਗਏ ਸੀ ਅਤੇ ਇੱਥੇ ਮੈਨੂੰ ਹਰੇ ਹੁਣ ਲੱਗ ਰਹੇ ਸੀ ਘੱਟ, ਅਤੇ ਥੋੜ੍ਹੇ ਜਿਹੇ ਹਰੇ ਆਪਾਂ ਹੋਰ ਚੱਕ ਲਿਆਉਂਦੇ ਹਾਂ, ਇੱਕ ਬੱਠਲ ਭਰ ਲਿਆਉਂਦੇ ਹਾਂ ਹੋਰ। ਅਤੇ ਫਿਰ ਆਪਾਂ ਵਿੱਚ ਜਿਹੜੀ ਖਲ ਸੀਗੀ ਭਿਉਂਤੀ ਹੋਈ ਫੀਡ ਥੋੜ੍ਹੀ ਜਿਹੀ, ਅਤੇ ਬਸ ਹੋਰ ਲਾ ਦਿਆਂਗੇ ਆਪਾਂ ਮੱਝਾਂ ਨੂੰ। ਅਤੇ ਬਾਕੀ ਪਤਾ ਨਹੀਂ ਕਿਉਂ ਜਿਵੇਂ ਕਿ ਸਾਡੀਆਂ ਮੱਝਾਂ ਨਾ ਗਿੱਝ ਗਈਆਂ ਵੀ ਸਰ੍ਹੋਂ ਦੀ ਖਲ ਜਿਵੇਂ ਰਲਾ ਕੇ, ਪਤਾ ਨਹੀਂ ਜਿਹੜੇ ਘਰ ਦੀ ਸਰ੍ਹੋਂ ਦੀ ਆਪਾਂ ਵੀ ਘਾਣੀ ਕਢਾਉਂਦੇ ਹਾਂ ਅਤੇ ਉਹ ਵਾਲੀ ਜਿਹੜੀ ਖਲ ਆ ਸਰ੍ਹੋਂ ਦੀ ਉਹੀ ਖਾਂਦੀਆਂ, ਅਤੇ ਜਿਹੜੀ ਆਪਾਂ ਮੁੱਲ ਲੈ ਕੇ ਆਉਂਦੇ ਹਾਂ ਸਰ੍ਹੋਂ ਦੀ ਖਲ ਅਤੇ ਉਹਦੀ ਜਦੋਂ ਆਪਾਂ ਸੰਨੀ ਕਰਦੇ ਹਾਂ ਉਹ ਰਲਾਉਂਦੇ ਹਾਂ ਅਤੇ ਪਤਾ ਨਹੀਂ ਕਿਉਂ ਖਾਂਦੀਆਂ ਹੀ ਨਹੀਂ ਗੀਆਂ ਉਹ, ਪਤਾ ਨਹੀਂ ਕੀ ਆਦਤ ਹੋ ਗਈ ਇਹਨਾਂ ਨੂੰ। ਅਤੇ ਜੇ ਸੁੱਕੀ ਪਾਉਂਦੇ ਆ ਉਹ ਤਾਂ ਸੁੱਕੀ ਖਾ ਲੈਂਦੀਆਂ, ਅਤੇ ਜੇ ਉਹਦੇ 'ਚ ਸੰਨੀ 'ਚ ਰਲਾ ਦਈਏ ਫਿਰ ਮੂੰਹ ਹੀ ਮਾਰੀ ਜਾਂਦੀਆਂ, ਕਦੇ ਇੱਧਰ ਡੋਲਤੀ ਤੂੜੀ, ਕਦੇ ਇੱਧਰ ਡੋਲਤੀ। ਅਤੇ ਫਿਰ ਉਹ ਸੁੱਕੀ ਪਾ ਦਿੰਦੇ ਹਾਂ ਜਿਹੜੀਆਂ ਨਹੀਂ ਖਾਂਦੀਆਂ। ਅਤੇ ਇਹਨਾਂ ਨੂੰ ਮੱਝਾਂ ਨੂੰ ਥੋੜ੍ਹੀ ਥੋੜ੍ਹੀ ਹੁਣ ਵਿੱਚ ਆਪਾਂ ਮਿਕਸ ਕਰਕੇ ਪਾ ਦਿੰਦੇ ਹਾਂ, ਕਿਉਂਕਿ ਘਾਣੀ ਕਢਾ ਕੇ ਲਿਆਂਦੀ ਸੀਗੀ ਨਾ ਵੀ ਝੋਟੀ ਨੂੰ ਤੇਲ ਦਿੰਦੇ ਹਾਂ ਉਸਨੂੰ, ਅਤੇ ਉਹ ਵਾਲੀ ਖਲ ਦੇ ਵਿੱਚ ਹੁਣ ਮਿਕਸ ਕਰਕੇ ਥੋੜ੍ਹੀ ਥੋੜ੍ਹੀ ਪਾਉਂਦੇ ਹਾਂ ਵੀ ਚੱਲ ਇਹ ਖਾਣ ਲੱਗ ਜਾਣ। ਅਤੇ ਇੱਥੇ ਆਪਾਂ ਪਹਿਲਾਂ ਰਲਾ ਲੈਂਦੇ ਹਾਂ ਹਰੇ, ਅਤੇ ਫਿਰ ਆਪਾਂ ਉੱਪਰ ਪਾ ਦਿਆਂਗੇ ਖਲ, ਅਤੇ ਬਸ ਹੱਥ ਮਾਰ ਕੇ ਫਿਰ ਬੰਨ੍ਹ ਦਿਆਂਗੇ ਆਪਾਂ ਮੱਝਾਂ। ਅਤੇ ਇੱਥੇ ਲਾਈਟ ਵੀ ਜਿਹੜੀ ਉਹ ਬੰਦ ਹੋ ਚੁੱਕੀ ਸੀ, ਪਹਿਲਾਂ ਪੱਖੇ ਚੱਲਦੇ ਸੀਗੇ ਅਤੇ ਲਾਈਟ ਜਿਹੜੀ ਆ ਬੰਦ ਹੋ ਗਈ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਲਾਈਟ ਵਾਲੇ ਪਤਾ ਨਹੀਂ ਕਿਉਂ ਹੁਣ ਦੋ ਤਿੰਨ ਦਿਨ ਹੋ ਗਏ ਫਿਰ ਬੰਦ ਕਰਨ ਲੱਗ ਗਏ ਲਾਈਟ। ਪਹਿਲਾਂ ਵਿੱਚੋਂ ਜੇ ਟਿਕ ਗਈ ਸੀ, ਮੌਸਮ ਦਾ ਫਰਕ ਪੈ ਗਿਆ ਸੀਗਾ, ਪਰ ਹੁਣ ਦੋ ਤਿੰਨ ਕੱਟ ਜਿਹੇ ਲਾ ਦਿੰਦੇ ਆ, ਕਦੇ ਸੁਬਾਹ ਲਾ ਲੈਂਦੇ ਆ, ਕਦੇ ਸ਼ਾਮ ਨੂੰ। ਸੁਬਾਹ ਲਾਈਟ ਗਈ ਤਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਇਸ ਟਾਈਮ 'ਤੇ। ਤਾਂ ਚਲੋ ਹਜੇ ਇੰਨਾ ਸੀਗਾ ਵੀ ਹਰੇ ਵੀ ਆਪਾਂ ਪਹਿਲਾਂ ਕੁਤਰ ਲਏ, ਨਹੀਂ ਤਾਂ ਹਰੇ ਵੀ ਰਹਿ ਜਾਣੇ ਸੀਗੇ।
ਲਓ ਜੀ, ਆਪਾਂ ਜਿਹੜੀ ਖਲ ਤੇ ਫੀਡ ਜਿਹੜੀ ਇਹ ਵੀ ਰਲਾ ਦਿੰਦੇ ਹਾਂ ਹੁਣ ਆਪਾਂ ਵਿੱਚ, ਤੇ ਥੋੜ੍ਹੀ ਜਿਹੀ ਪਾਉਣੀ ਹੁੰਦੀ ਆ ਕਿਉਂਕਿ ਖਾਂਦੀਆਂ ਨਹੀਂ ਫਿਰ। ਤੇ ਆਪਾਂ ਇਸ ਤਰ੍ਹਾਂ ਹਰੇ ਵਿੱਚ ਪਾ ਕੇ ਤੇ ਥੋੜ੍ਹੀ ਥੋੜ੍ਹੀ ਪਾ ਕੇ ਇਹਨਾਂ ਨੂੰ ਆਦਤ ਪਾਉਂਦੇ ਹਾਂ ਵੀ ਚੱਲ ਇਹ ਖਾਣ ਲੱਗ ਜਾਣ। ਤੇ ਆਪਾਂ ਬਸ ਹੁਣ ਰਲਾ ਕੇ ਤੇ ਮੱਝਾਂ ਨੂੰ ਬੰਨ੍ਹ ਦਿੰਦੇ ਹਾਂ। ਬਾਕੀ ਹਾਂਜੀ, ਇੱਕ ਤੁਹਾਨੂੰ ਹੋਰ ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਜੇ ਇਹਨਾਂ ਨੂੰ ਇੱਕੇ ਵਾਰੀ ਜ਼ਿਆਦਾ ਰਲਾ ਦਈਏ ਨਾ ਤਾਂ ਫਿਰ ਇਹ ਮੂੰਹ ਮਾਰ ਮਾਰ ਕੇ ਡੋਲ ਦਿੰਦੀਆਂ ਥੱਲੇ। ਲਓ ਜੀ, ਹੁਣ ਆਪਣੇ ਜਿਹੜੇ ਪੱਠੇ ਸੀਗੇ ਉਹ ਰਲ ਗਏ, ਜਾਣੀ ਕਿ ਹਰੇ ਵੀ ਰਲ ਚੁੱਕੇ ਨੇ ਵਿੱਚ। ਤੇ ਹੁਣ ਆਪਾਂ ਬਸ ਇਹਦੇ ਵਿੱਚੋਂ ਹੀ ਥੋੜ੍ਹੇ ਜਿਹੇ ਜਿਵੇਂ ਖਲ ਵਾਲੇ ਪੱਠੇ ਜਿਹੜੇ ਆ ਛੋਟਿਆਂ ਨੂੰ ਪਾ ਦਿੰਨੇ ਆ, ਤੇ ਬਾਕੀ ਤਾਂ ਉਹਨਾਂ ਨੂੰ ਇਕੱਲੇ ਹਰੇ ਹੀ ਪਾਵਾਂਗੇ, ਥੋੜ੍ਹੇ ਜਿਹੇ ਪਾ ਦਿੰਨੇ ਆ। ਜਦੋਂ ਇਹ ਖਾ ਲਏ ਫਿਰ ਆਪਾਂ ਨਿਰੇ ਹਰੇ ਸੱਟ ਦਾਂਗੇ ਉਹਨਾਂ ਨੂੰ। ਹਾਂਜੀ, ਬਾਕੀ ਜਿਹੜੇ ਜਿਵੇਂ ਹਰੇ ਵਗੈਰਾ ਆਪਣੇ ਨਹੀਂ ਖਤਮ ਹੁੰਦੇਗੇ ਛੇਤੀ, ਕਿਉਂਕਿ ਆਪਾਂ ਜਿਵੇਂ ਦੋ ਸਾਈਡ 'ਤੇ ਬੀਜੇ ਹੁੰਦੇ ਆ ਹਰੇ, ਤੇ ਇੱਕ ਸਾਈਡ ਤੋਂ ਆਪਾਂ ਵੱਢ ਲੈਂਦੇ ਹਾਂ ਤੇ ਬਸ ਜਿੰਨਾ ਟਾਈਮ ਉਹ ਚਾਰਦੇ ਆ ਦੂਜੀ ਸਾਈਡ 'ਤੇ ਆਪਾਂ ਜਦੋਂ ਖਤਮ ਹੋ ਜਾਂਦੇ ਉੱਧਰ ਨਾਲ ਦੀ ਨਾਲ ਉੱਧਰ ਬੀਜੇ ਜਾਂਦੇ ਆ। ਜਦੋਂ ਦੂਜੀ ਸਾਈਡ ਤੋਂ ਆਪਾਂ ਵੱਢ ਲੈਂਦੇ ਹਾਂ ਤਾਂ ਫਿਰ ਉਦੋਂ ਨੂੰ ਦੂਜੀ ਸਾਈਡ ਵਾਲੇ ਹਰੇ ਹੋ ਜਾਂਦੇ, ਫਿਰ ਉੱਧਰ ਹੱਥ ਲਾ ਲੈਂਦੇ ਹਾਂ, ਉੱਧਰ ਵੱਢਣ ਲੱਗ ਜਾਂਦੇ ਹਾਂ। ਅਚਾਰ ਵਗੈਰਾ ਜਿਹੜਾ ਅਸੀਂ ਨਹੀਂ ਪਾਉਂਦੇ ਹੈਗੇ, ਕਿਉਂਕਿ ਆਪਾਂ ਇਸ ਤਰ੍ਹਾਂ ਹਰੇ ਹੀ ਪਾਉਂਦੇ ਹੈਗੇ ਆ ਵੱਢ ਕੇ ਹਰ ਰੋਜ਼। ਤੇ ਲਓ ਜੀ, ਹੁਣ ਆਪਾਂ ਸੰਨੀ ਵਗੈਰਾ ਆਪਣੀ ਹੋ ਗਈ ਆ ਤੇ ਮੱਝਾਂ ਨੂੰ ਆਪਾਂ ਬੰਨ੍ਹ ਦਿੰਦੇ ਹਾਂ। ਤੇ ਇਸ ਤੋਂ ਬਾਅਦ ਮੈਂ ਗੋਹਾ ਗੋਹਾ ਸੱਟਦੀ ਹਾਂ ਇੱਥੋਂ।
ਤੇ ਵੀਡੀਓ ਦਾ ਵੀ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਜੀ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।